ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਇਸ਼ੂ ਇਹੋ ਜਿਹਾ ਆ, ਇਹ ਆਪਣਾ ਸਾਰਿਆਂ ਦਾ ਇਸ਼ੂ ਆ। ਮੈਂ ਬੇਨਤੀ ਸ਼ੁਰੂ 'ਚ ਹੀ ਇਹ ਕਰੂੰਗਾ, ਕਿਉਂਕਿ ਜਦੋਂ ਕਿਤੇ ਪੰਜਾਬ ਸਟੇਟ ਦੀ ਗੱਲ ਆਉਂਦੀ ਆ, ਉਦੋਂ ਕਿਸੇ ਪਾਰਟੀ ਦੀ ਜਾਂ ਉਦੋਂ ਕਿਸੇ ਵੀ ਧਿਰ ਦੀ ਗੱਲ ਨਹੀਂ ਆਉਂਦੀ, ਕਿਉਂਕਿ ਪਿਛਲੇ ਦਿਨੀਂ ਜਿਹੜਾ ਪੰਜਾਬ ਦਾ ਹੋਰ ਪਾਣੀ ਖੋਹਣ ਦਾ ਖਦਸ਼ਾ ਮੇਰੇ ਜ਼ਿਹਨ 'ਚ ਆਇਆ ਤੇ ਭਗਵੰਤ ਮਾਨ ਜੀ ਨੇ ਇੱਕ ਜਿਹੜੀ BBMB ਦੀ ਮੀਟਿੰਗ ਹੋਈ, ਉਹਦੇ ਤੋਂ ਬਾਅਦ ਇੱਕ ਵੀਡੀਓ ਇਹਨਾਂ ਦਾ ਆਇਆ ਸੀ, ਤੁਸੀਂ ਵੀ ਸ਼ਾਇਦ ਦੇਖਿਆ ਹੋਵੇ, ਮੈਂ ਵੀ ਦੇਖਿਆ ਹੋਵੇ। ਤੇ ਮੈਂ ਸੋਚਿਆ ਵੀ ਸ਼ਾਇਦ ਇਹ ਸੁਹਿਰਦ ਹੈਗੇ ਆ ਇਸ ਗੱਲ ਲਈ, ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਇੱਕ ਮਸ਼ਵਰਾ ਵੀ ਦਿੱਤਾ ਸੀ ਵੀ ਆਪਾਂ ਨੂੰ ਇਹ ਜਿਹੜਾ ਪਾਣੀਆਂ ਦੇ ਸੰਬੰਧ ਦੇ ਵਿੱਚ ਇਹਦੀ ਡੀਪ ਸਟੱਡੀ ਕਰਕੇ, ਕਿਉਂਕਿ ਇਹਦੀ ਜਿਹੜੇ ਪਹਿਲਾਂ ਦੋ ਦਿਨ ਟਵੀਟ ਆਏ ਆ ਭਗਵੰਤ ਮਾਨ ਜੀ ਦੇ, ਉਹਦੇ ਵਿੱਚ ਉਹਨਾਂ ਨੇ ਪਿਓਰਲੀ BJP ਨੂੰ ਅਟੈਕ ਕੀਤਾ ਸੀ ਵੀ BJP ਨੇ ਸਾਡਾ ਜਿਹੜਾ ਪਾਣੀ ਆ ਹੋਰ ਜਿਹੜਾ ਉਹ ਖੋਹਣ ਦੀ ਸਾਜ਼ਿਸ਼ ਰਚੀ ਆ। ਪਰ ਅੱਜ ਸਵੇਰ ਤੋਂ ਇਹਨਾਂ ਦੇ ਸਿਸੋਦੀਆ ਜੀ ਔਰ ਬਾਕੀ ਜਿਹੜੀ, ਕਿਉਂਕਿ ਦਿੱਲੀ ਤੋਂ ਇੱਕ ਸਕ੍ਰਿਪਟ ਲਿਖ ਕੇ ਆਉਂਦੀ ਆ, ਤੇ ਉਸ ਸਕ੍ਰਿਪਟ ਦੇ ਤਹਿਤ ਵੀ ਕਾਂਗਰਸ ਜਿਹੜੀ ਆ ਉਹ ਜਵਾਬ ਦੇਵੇ ਭਈ ਉਹ ਚੁੱਪ ਕਿਉਂ ਆ। ਵੈਸੇ ਤਾਂ ਸਾਨੂੰ ਇਹਨਾਂ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਜਦੋਂ ਵੀ ਕਿਤੇ ਕ੍ਰਾਈਸਿਸ ਆਇਆ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਜਿਹੜਾ ਜਿਹੜਾ ਵੀ ਪੰਜਾਬ ਪ੍ਰਤੀ ਸਟੈਂਡ ਹੁੰਦਾ ਉਹਦੇ ਲਈ ਖੜੀ ਹੁੰਦੀ ਆ। ਤੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੇਖ ਕੇ, ਕਿਉਂਕਿ ਹੁਣ ਤਾਂ ਭਗਵੰਤ ਮਾਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਤੇ ਕਈ ਕੁਝ ਹੋਇਆ, ਮੈਨੂੰ ਇਹਦੇ ਤੋਂ ਦੇਖ ਕੇ ਲੱਗਿਆ ਕਿ ਇਹ ਨਿਰਾ ਇੱਕ ਅਸਲੀ ਗੱਲ ਹੈ, ਜਿੱਦਾਂ ਪਹਿਲਾਂ ਦੀ ਤਰ੍ਹਾਂ ਡਰਾਮਾ ਕਰਦੇ ਆ ਨਾ, ਇੱਕ ਡਰਾਮੇ ਵਾਂਗ ਇਹ ਇਸ ਗੱਲ ਨੂੰ ਚਲਾ ਰਹੇ ਆ। ਤੇ ਉਹਦੇ ਵਿੱਚ ਮੈਂ ਤੁਹਾਡੇ ਨਾਲ ਪਹਿਲਾਂ ਤਾਂ ਇਹਨਾਂ ਦੇ ਜਿਹੜੇ ਲੀਡਰਸ ਆ ਉਹਨਾਂ ਦੀ ਸਟੇਟਮੈਂਟ ਜਿਹੜੀ ਉਹ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਕੇਜਰੀਵਾਲ ਤੇ ਭਗਵੰਤ ਮਾਨ ਜੀ ਨੇ ਬੇਸਿਕਲੀ ਇੱਕ ਪ੍ਰੈਸ ਕਾਨਫਰੰਸ ਕਰਕੇ ਕਹੀ ਸੀ। ਮੈਂ ਪਹਿਲੀ ਆਹ ਦੇਖਿਓ ਜਰਾ, ਤੁਸੀਂ ਸਾਰੇ ਸੁਣ ਲਓ।
ਮਾਈਕ ਕੋਲ ਕਰ ਦਿਓ, ਉਹ ਵਾਲਾ ਮਾਈਕ ਕੋਲ ਕਰ ਦਿਓ। ਹਾਂ, ਚੱਕ ਕੇ ਕਰ ਦਿਓ, ਚੈੱਕ।
इसी गंदी राजनीति ने पिछले 70 साल में भारत को, इंडिया को नंबर 1 कर दिया। केवल और केवल गंदी राजनीति करके। SYL बड़ा इंपॉर्टेंट मुद्दा है, पानी बड़ा इंपॉर्टेंट मुद्दा है।
दोनों राज्यों में पानी की कमी है, हमें ये बात माननी पड़ेगी। पंजाब में पानी का स्तर बहुत नीचे जा रहा है, पानी की कमी है, लोग प्यासे। हरियाणा में पानी का स्तर बहुत नीचे जा रहा है, हरियाणा के अंदर पानी की कमी है, हरियाणा में लोग प्यासे।
ਸਪੀਕਰ ਦੇ ਕੋਲ ਹੋ ਜਾ, ਸਪੀਕਰ ਦੇ।
पंजाब को भी पानी चाहिए, हरियाणा को भी पानी चाहिए। केंद्र सरकार की जिम्मेदारी है कि वो इंटरवीन करके हरियाणा के लिए भी पानी का इंतजाम करे और पंजाब के लिए भी पानी का इंतजाम करे।
ਲੈਪਟਾਪ ਦੀ ਆਵਾਜ਼ ਠੀਕ ਹੈ?
केंद्र सरकार का काम क्या है? केंद्र सरकार का काम ये नहीं है कि दोनों राज्यों को एक दूसरे से लड़ाए। अगर हम एक दूसरे से लड़ते रह गए तो भारत आगे कैसे बढ़ेगा?
ਦੇਖੋ, ਇਹਨਾਂ ਦੀ ਮਾਨਸਿਕਤਾ ਇਹਦੇ ਤੋਂ ਕੀ ਲੱਗਦੀ ਆ, ਕਿਉਂਕਿ ਜਿਹੜਾ ਪਾਣੀਆਂ ਦਾ ਅਧਿਕਾਰ ਆ ਉਹ ਰਾਜਾਂ ਦਾ ਅਧਿਕਾਰ, ਕਿਉਂਕਿ ਉਹਦੇ ਵਿੱਚ ਇਸ਼ੂ ਹੀ ਨਹੀਂ ਹੈਗਾ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਇੰਟਰਵੀਨ ਕਰ ਸਕੇ। ਔਰ ਜਿਹੜਾ ਪੰਜਾਬ ਪੁਨਰਗਠਨ ਐਕਟ ਜਿਹੜਾ, ਉਹਦੇ ਤਹਿਤ ਜਿਹੜਾ ਪੰਜਾਬ ਕੋਲੋਂ ਅਧਿਕਾਰ ਖੋਹਿਆ ਗਿਆ ਸੀ, ਇਹ ਤਾਂ ਵਕਾਲਤ ਕੇਜਰੀਵਾਲ ਤਾਂ ਉਹਨਾਂ ਦੀ ਕਰਨ ਲੱਗ ਪਏ ਤੇ ਭਗਵੰਤ ਮਾਨ ਜੀ ਨਾਲ ਬੈਠੇ ਆ। ਔਰ ਉਹਦੇ ਨਾਲ ਮੈਂ ਹੁਣ ਤੁਹਾਨੂੰ ਦੂਸਰਾ ਜਿਹੜਾ ਸੁਸ਼ੀਲ ਗੁਪਤਾ, ਇਹਨਾਂ ਦਾ ਰਾਜ ਸਭਾ ਦਾ ਮੈਂਬਰ ਹੈ ਹਰਿਆਣੇ ਤੋਂ, ਮੈਂ ਉਹਦੀ ਤੁਹਾਨੂੰ ਵੀਡੀਓ ਜਿਹੜੀ, ਕਿਉਂਕਿ ਇਸ ਕਰਕੇ ਮੈਂ ਦਿਖਾ ਰਿਹਾ ਕਿ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਵੀ ਲੱਗ ਜਵੇ ਤੇ ਇਹਨਾਂ ਦੀ ਮਾਨਸਿਕਤਾ ਦਾ ਵੀ ਪਤਾ ਲੱਗ ਜਵੇ ਵੀ ਐਕਚੁਅਲੀ ਇਹਨਾਂ ਦੀ ਮਾਨਸਿਕਤਾ ਹੈ ਕੀ।
ਸਪੀਕਰ ਦੇ ਕੋਲ ਕਰਿਓ। ਸਪੀਕਰ ਕਿੱਥੇ ਲਾ? ਥੱਲੇ ਆ। ਵੈਸੇ ਦੱਸ ਦਿਓ ਸਰ ਕੀ ਬੋਲੇ, ਕਿਉਂਕਿ ਆਵਾਜ਼।
ਇਹਦੇ ਵਿੱਚ ਬੇਸਿਕਲੀ ਇਹਨਾਂ ਨੇ ਕਿਹਾ ਵੀ 2025 ਤੱਕ ਅਸੀਂ ਜਿਹੜਾ ਆ ਪੰਜਾਬ ਦੇ ਹਰ ਬੰਨੇ ਤੱਕ ਜਿਹੜਾ ਉਹ ਪਾਣੀ ਪਹੁੰਚਾਵਾਂਗੇ। ਤੇ ਇਹਦੇ ਤੋਂ ਇਹਨਾਂ ਦੀ ਮਾਨਸਿਕਤਾ, ਜਿਹੜਾ ਇਹਨਾਂ ਦਾ ਰਾਜ ਸਭਾ ਦਾ ਮੈਂਬਰ ਆ ਹਰਿਆਣਾ ਤੋਂ, ਔਰ ਅੱਜ ਆਪਾਂ ਸਾਰੇ 2025 ਦੇ ਵਿੱਚ ਆ, ਤੇ ਇਹ ਕਿਤੇ ਨਾ ਕਿਤੇ ਆਪਾਂ ਨੂੰ ਇਹ ਲੱਗਦਾ ਨਹੀਂ ਹੈ ਕਿ ਇਹਨਾਂ ਦੀ ਅੰਦਰੋਂ ਜਿਹੜੀ ਆ ਉਹ ਸਾਰੀ ਮਿਲੀ ਭੁਗਤ ਹੈ। ਤੇ ਹੁਣ ਇੱਕ ਵੀਡੀਓ ਜਿਹੜੀ ਆ ਤੁਹਾਨੂੰ ਮੈਂ ਇਹਨਾਂ ਦੇ ਰਾਜ ਸਭਾ ਮੈਂਬਰ ਔਰ ਇੱਥੇ ਦੇ ਜਿਹੜੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਪਾਠਕ, ਉਹਨਾਂ ਦੀ ਵੀ ਇੱਕ ਵੀਡੀਓ ਮੈਂ ਤੁਹਾਨੂੰ ਸੁਣਾ ਕੇ ਤਾਂ ਉਹਦੇ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਗੱਲ ਕਰਨੀ ਜਿਹੜੀ ਉਹ ਚਾਹੂੰਗਾ।
मुद्दा बड़ा साफ है, पंजाब के हक का पानी पंजाब को मिलना चाहिए, हरियाणा के हक का पानी हरियाणा को मिलना चाहिए। सुप्रीम कोर्ट से रास्ता निकलेगा या बातचीत से रास्ता निकलेगा? सुप्रीम कोर्ट का जो नतीजा आएगा तो सुप्रीम कोर्ट में उस पर बहस करेंगे सारे पक्ष, आपस में मिलजुल कर सबसे सही रास्ता निकलता है। आम आदमी पार्टी की सरकार पंजाब में है, हरियाणा में आम आदमी पार्टी की सरकार बनने पर आपस में मिलजुल कर करेंगे, लेकिन फिर भी केंद्र सरकार का इसमें अहम भूमिका है।
ਹੁਣ ਅਸਲੀਅਤ ਇਹ ਆ ਵੀ ਸੁਪਰੀਮ ਕੋਰਟ ਇਹਦੇ ਵਿੱਚ ਇੰਟਰਵੀਨ ਹੀ ਨਹੀਂ ਕਰ ਸਕਦਾ। ਜਿਹੜਾ ਪਾਣੀਆਂ ਦਾ ਇਸ਼ੂ ਆ, ਉਹਦੇ ਵਿੱਚ ਤਾਂ ਰਾਦਰ ਜਾਂ ਇੰਟਰ ਸਟੇਟ ਵੀ ਹੋਵੇ ਜਾਂ ਇੰਟਰਾ ਸਟੇਟ ਵੀ ਹੋਵੇ, ਇੱਕ ਤੋਂ ਵੱਧ ਰਾਜ ਵੀ ਹੋਣ, ਤੇ ਉਹਦੇ ਵਿੱਚ ਕਦੀ ਵੀ ਸੁਪਰੀਮ ਕੋਰਟ ਵੀ ਇੰਟਰਵੀਨ ਨਹੀਂ ਕਰ ਸਕਦਾ। ਲੇਕਿਨ ਇਹਨਾਂ ਦੀ ਤਿੰਨੇ ਹੀ ਮੈਂ ਤੁਹਾਨੂੰ ਇਸ ਕਰਕੇ ਸੁਣਾਈਆਂ ਹੈਗੀਆਂ ਵੀ ਇਹ ਬੇਸਿਕਲੀ ਪੰਜਾਬ ਦੇ ਉੱਤੇ ਇਹੋ ਜਿਹਾ ਇਸ਼ੂ ਥੋਪਣ ਦੀ ਕੋਸ਼ਿਸ਼ ਹੈ। ਔਰ ਇਹ 2019 ਦੇ ਵਿੱਚ ਇਹ ਐਕਟ ਜਿਹੜਾ ਆ, ਜਿਹੜਾ ਡੈਮ ਸੇਫਟੀ ਐਕਟ ਦੇ ਨਾਂ ਤੇ, ਕਿਉਂਕਿ ਜਦੋਂ ਤਿੰਨੇ ਹੀ ਖੇਤੀ ਕਾਨੂੰਨ ਪੇਸ਼ ਕੀਤੇ ਗਏ, ਉਹਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਆ, ਉਹਨੂੰ ਵੀ ਚੁੱਪ ਚਪੀਤੇ ਜਿਹੜਾ ਪੇਸ਼ ਕੀਤਾ ਗਿਆ। ਔਰ ਇਸ ਕਰਕੇ ਮੈਂ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ ਉਦੋਂ ਮੈਂਬਰ ਪਾਰਲੀਮੈਂਟ ਸੀਗੇ, ਔਰ ਮੈਂ ਅੱਜ ਸਵੇਰ ਤੱਕ ਸਾਰਾ ਕੁਝ ਫੋਲ ਕੇ ਦੇਖ ਲਿਆ, ਇਹਨਾਂ ਦਾ ਕਿਤੇ ਵੀ ਉਹਦੇ ਵਿੱਚ ਵਿਰੋਧ ਵੀ ਹੈ ਨਹੀਂ ਸੀ। ਕਿਉਂਕਿ ਔਰ ਉਹਦੇ ਤੋਂ ਬਾਅਦ 2021 ਦੇ ਵਿੱਚ ਇਹਦੇ ਵਿੱਚ ਸਾਊਥ ਦੀਆਂ ਸਟੇਟਾਂ 2 ਸਾਲ ਲੜਦੀਆਂ ਰਹੀਆਂ। 2021 ਦੇ ਵਿੱਚ ਇਹ ਰਾਜ ਸਭਾ ਤੋਂ ਇਹ ਜਿਹੜਾ ਕਾਨੂੰਨ ਬਣਿਆ, ਲੇਕਿਨ ਇਸ ਸਰਕਾਰ ਨੂੰ 3 ਸਾਲ ਹੋ ਗਏ ਆ, ਇਸ ਸਰਕਾਰ ਨੂੰ 3 ਸਾਲ ਹੋ ਗਏ ਆ, ਇਹਨਾਂ ਨੇ ਕਦੀ ਇਹਦੇ ਤੇ ਜ਼ਿਕਰ ਹੀ ਨਹੀਂ ਕੀਤਾ, ਕਿਤੇ ਸੁਪਰੀਮ ਕੋਰਟ 'ਚ ਚੈਲੰਜ ਨਹੀਂ ਕੀਤਾ। ਆ ਹੁਣ ਵੀ ਇਹਨਾਂ ਦੇ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਵਰਿੰਦਰ ਜੀ, ਉਹਨਾਂ ਦੀ ਸਟੇਟਮੈਂਟ ਆਈ ਵੀ ਜੇ ਜ਼ਰੂਰਤ ਪਈ ਤਾਂ ਅਸੀਂ, ਬਈ ਹੁਣ ਤਾਂ ਸਾਰਾ ਕੁਝ ਲੁੱਟ ਗਿਆ, ਕਿਉਂਕਿ ਬੀਜੇਪੀ ਦੀ ਸਰਕਾਰ ਨੇ ਦੇਖੋ ਜਿੰਨਾ ਜਿੰਨਾ ਪਾਣੀ ਰੇਸ਼ੋ ਦੇ ਵਿੱਚ ਤੈਅ ਕੀਤਾ ਹੋਇਆ, ਪਹਿਲਾਂ ਹੀ ਸਾਡੇ ਨਾਲ ਧੋਖਾ ਹੋਇਆ, ਲੇਕਿਨ ਉਹਦੇ ਬਾਵਜੂਦ ਇਹ ਜਿਹੜਾ ਹੁਣ ਹੋਰ ਪਾਣੀ ਜਿਹੜਾ ਵਾਧੂ ਆ। ਅੱਛਾ, ਸੀਐਮ ਸਾਹਿਬ ਕਹਿ ਰਹੇ ਆ ਵੀ ਸਾਡੀ 60% ਹਿੱਸੇਦਾਰੀ ਆ। ਵੀ ਜੇ ਸਾਡੀ 60% ਹਿੱਸੇਦਾਰੀ ਆ ਤੇ ਕੱਲ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ 8 ਮੈਂਬਰ ਜਿਹੜੇ ਆ ਉਹ ਪੰਜਾਬ ਦੇ ਖਿਲਾਫ ਭੁਗਤੇ ਆ। ਸਿਰਫ ਇੱਕ ਮੈਂ ਆਫੀਸਰਸ ਨੂੰ ਇਹਦੀ ਦਾਦ ਦਿੰਨਾ ਵੀ ਜਿਹੜੇ ਉੱਥੇ ਇੱਕ ਦੋ ਆਫੀਸਰ ਗਏ ਸੀ, ਉਹਨਾਂ ਨੇ ਆਪਣਾ ਸਟੈਂਡ ਡਟ ਕੇ ਲਿਆ। ਇਹ ਤਾਂ ਅਸਲੀ ਗੱਲ ਹੈ ਵੀ ਕੇਜਰੀਵਾਲ ਦੀ ਆ ਜਿਹੜੀਆਂ ਰੈਲੀ ਰੂਲੀਆਂ ਆ, ਉਹਦੀ ਤਿਆਰੀ 'ਚ ਲੱਗੇ ਆ ਵੀ ਕੇਜਰੀਵਾਲ ਨੇ ਬੋਲਣਾ ਕੀ ਆ, ਨਸ਼ਿਆਂ ਵਿਰੁੱਧ ਅਸੀਂ ਕੀ ਕਰ ਰਹੇ ਹਾਂ ਤੇ ਅਸੀਂ ਪ੍ਰੋਜੈਕਸ਼ਨ ਕੀ ਕਰਨੀ ਆ। ਤੇ ਮੇਰੀ ਤਾਂ ਇਹਨਾਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ ਕਿ ਆਪਾਂ ਇਹਦੇ ਵਿੱਚ, ਕਿਉਂਕਿ ਅਸੀਂ ਪਿੱਛੇ ਜਿਹੇ ਮੇਰਾ ਇੰਟਰਸਟ ਇਹਨਾਂ ਇਸ਼ੂਜ਼ ਦੇ ਉੱਤੇ ਰਹਿੰਦਾ, ਤੇ ਅਸੀਂ ਇੱਕ ਪਾਣੀਆਂ ਦੇ ਸੰਬੰਧ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਸੀ, ਜਿਹਦੇ ਵਿੱਚ ਐਕਸਪਰਟਸ ਜਿਹੜੇ, ਮੈਂ ਨਹੀਂ ਕਹਿੰਦਾ ਕਿ ਪਿਛਲੇ ਸਮੇਂ 'ਚ ਗਲਤੀਆਂ ਨਹੀਂ ਹੋਈਆਂ, ਪਿਛਲੇ ਸਮੇਂ ਦੇ ਵਿੱਚ ਵੀ ਗਲਤੀਆਂ ਹੋਈਆਂ ਹੈਗੀਆਂ। ਅੱਜ ਅਸੀਂ ਜਿੱਥੇ ਖੜੇ ਆ, ਅਸੀਂ ਪੰਜਾਬ ਨੂੰ ਕਿਵੇਂ ਡਿਫੈਂਡ ਕਰ ਸਕਦੇ ਆ, ਅਸੀਂ ਪੰਜਾਬ ਦੇ ਨਾਲ ਕਿਵੇਂ ਖੜ ਸਕਦੇ ਆ? ਕਿਉਂਕਿ ਇਹਦੇ ਵਿੱਚ ਜਿਹੜਾ 2004 ਦੇ ਵਿੱਚ ਵੀ ਜਿਹੜਾ ਪੰਜਾਬ ਪੁਨਰ ਗਠਨ ਐਕਟ ਆ, ਉਹਦੀਆਂ ਧਾਰਾਵਾਂ ਜਿਹੜੀਆਂ 78, 79 ਤੇ 80, ਮੈਨੂੰ ਲੱਗਦਾ ਉਦੋਂ ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਦੋਂ ਕਮੀ ਪੇਸ਼ੀ ਰਹਿ ਗਈ। ਇਹ ਸਾਨੂੰ ਇਮੀਡੀਏਟਲੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਰੱਦ ਕਰਨੀ ਚਾਹੀਦੀ ਹੈ ਔਰ ਉਹਦੇ ਨਾਲ ਨਾਲ ਜਿਹੜੀਆਂ ਐਕਸਪਰਟਸ ਜਿਹੜੇ ਹੈਗੇ ਆ, ਉਹਨਾਂ ਨੂੰ ਬੁਲਾਉਣਾ ਚਾਹੀਦਾ, ਉਹਨਾਂ ਤੋਂ ਸਲਾਹ ਲੈਣੀ ਚਾਹੀਦੀ ਹੈ ਔਰ ਉਹਦੇ ਨਾਲ ਨਾਲ ਆਲ ਪਾਰਟੀ ਮੀਟਿੰਗ। ਔਰ ਮੈਨੂੰ ਇੱਕ ਗੱਲ ਦੀ ਹੈਰਾਨਗੀ ਆ ਵੀ ਤੁਹਾਨੂੰ ਲੋਕਾਂ ਨੇ ਫਤਵਾ ਦੇ ਦਿੱਤਾ ਵੀ ਸੰਵਿਧਾਨਿਕ ਤੌਰ ਤੇ ਸਰਕਾਰ ਤੁਹਾਡੀ ਹੈ। ਜਿਹੜਾ ਕੰਮ ਅਸੀਂ ਵਿਧਾਨ ਸਭਾ 'ਚ ਕਰ ਸਕਦੇ, ਤੁਹਾਡੇ ਕੋਲ 96 ਐਮਐਲਏ ਆ, ਲੇਕਿਨ ਅਸੀਂ ਉਹ ਨਹੀਂ ਕਰਨਾ। ਅਸੀਂ ਤਾਂ ਟਵੀਟ, ਯਾਰ ਮੈਂ ਤਾਂ ਕਹਿੰਦਾ ਓਪੋਜੀਸ਼ਨ, ਅਸੀਂ ਓਪੋਜੀਸ਼ਨ 'ਚ ਬੈਠੇ ਆ, ਅਸੀਂ ਕੋਈ ਪੱਤਰਕਾਰ ਸੰਮੇਲਨ ਕਰ ਲਈਏ, ਕੋਈ ਟਵੀਟ ਕਰ ਲਈਏ, ਕੋਈ ਕੁਝ ਕਰ ਲਈਏ, ਪਰ ਜਿਹੜੀ ਸਰਕਾਰ ਹੈ ਉਹਨੂੰ ਤਾਂ ਐਕਟ ਕਰਨ ਦੀ ਜ਼ਰੂਰਤ ਹੈ। ਔਰ ਉਹ ਜਿਹੜਾ ਡੈਮ ਸੇਫਟੀ ਕਾਨੂੰਨ 2021 ਆ, ਉਹਨੂੰ ਵਿਧਾਨ ਸਭਾ 'ਚ ਲਿਜਾ ਕੇ ਰੱਦ ਕਰਨ ਦੀ ਜ਼ਰੂਰਤ ਹੈ। ਇਹਦੇ ਅਗੇਂਸਟ ਸੰਘਰਸ਼ ਵਿੱਢਣ ਦੀ ਜ਼ਰੂਰਤ ਹੈ। ਇਹਦੇ ਅਗੇਂਸਟ ਇਹ ਨਹੀਂ ਹੈ ਕਿ ਸਿਰਫ ਅਸੀਂ ਗੱਲਾਂ ਕਰਕੇ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਇਹ ਬੇਸਿਕਲੀ ਟੋਟਲ ਜੇ ਤੁਸੀਂ ਪਾਣੀਆਂ ਦੇ ਸਿਸਟਮ ਨੂੰ ਸਮਝੋਗੇ, ਇਹ ਰਾਜਾਂ ਦਾ ਅਧਿਕਾਰ ਹੈ ਤੇ ਇਹਨਾਂ ਨੇ ਸਾਡੇ ਕੋਲ ਜ਼ਬਰਦਸਤੀ ਕਦੀ ਇਮੋਸ਼ਨਲੀ ਕਹਿੰਦੇ ਆ, ਕਿਉਂਕਿ ਇਹਨਾਂ ਨੇ ਹਰਿਆਣੇ ਨੂੰ ਵੀ ਜਿੰਨਾ ਉਹਨਾਂ ਨੂੰ ਪਾਣੀ ਚਾਹੀਦਾ ਸੀ ਆਲਰੇਡੀ ਉਤੋਂ ਵੱਧ ਲੈ ਚੁੱਕੇ ਆ, ਰਾਜਸਥਾਨ ਉਹਨਾਂ ਲੈ ਚੁੱਕਿਆ। ਇਹ ਤਾਂ ਫਿਰ ਰੋਜ਼ ਇਹ ਗੱਲ ਜਿੱਦਾਂ ਕਹਿੰਦੇ ਹੁੰਦੇ ਨਾ, ਗੱਲ ਪੈਸੇ ਦੀ ਨਹੀਂ, ਗੱਲ ਸਹੇ ਦੀ ਆ, ਕਿਉਂਕਿ ਇਹ ਤਾਂ ਫਿਰ ਰੋਜ਼ ਸੈਂਟਰ ਸਰਕਾਰ ਕੋਲ ਜਾਇਆ ਕਰਨਗੇ ਤੇ ਸੈਂਟਰ ਸਰਕਾਰ ਕਿਹਾ ਕਰੂਗੀ ਕਿ ਹਾਂ ਵੀ ਉਹਨਾਂ ਨੂੰ ਪੀਣ ਲਈ ਚਾਹੀਦਾ, ਕਿਉਂਕਿ ਸਾਡਾ ਕਿਸਾਨ ਭਾਵੇਂ ਇਹਦੇ ਤੋਂ ਵਾਂਝਾ ਰਹਿ ਜਾਵੇ, ਸਾਡਾ ਕਿਸਾਨ ਜਿਹੜਾ ਆ ਉਹ ਸਾਡਾ, ਅਸੀਂ ਤਾਂ ਅਸਲੀ ਗੱਲ ਹੈ ਕਿ ਮੇਰਾ ਖਿਆਲ 13.5 ਤੇ 14 ਲੱਖ ਟਿਊਬਵੈੱਲ ਲਾ ਕੇ ਅਸੀਂ ਸਾਰੇ ਦਾ ਸਾਰਾ ਜਿਹੜਾ ਪਾਣੀ ਆ ਆਪਣਾ ਪਹਿਲਾਂ ਤਾਂ ਥੱਲਿਓਂ ਵੀ ਖਿੱਚ ਲਿਆ ਤੇ ਹੁਣ ਜਿਹੜਾ ਸਾਨੂੰ, ਕਿਉਂਕਿ ਅਸੀਂ ਤਾਂ ਪਹਿਲੀ ਲੜਾਈ ਹਜੇ ਜਿਹੜੀ ਆ ਉਹ ਲੜਨ ਲੱਗੇ ਹੋਏ ਆ, ਕਿਉਂਕਿ ਮੈਂ ਨਹੀਂ ਕਹਿੰਦਾ ਅਕ੍ਰੋਸ ਦਾ ਪਾਰਟੀ ਲਾਈਨ ਗਲਤੀਆਂ ਗੁਲਤੀਆਂ ਜਿਹੜੀਆਂ ਉਹ ਹੋਈਆਂ ਹੈਗੀਆਂ, ਲੇਕਿਨ ਇਹ ਸਾਨੂੰ ਉਹਦੇ ਨਾਲ ਨਾਲ, ਕਿਉਂਕਿ ਬਹੁਤ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਐਕਚੁਅਲੀ ਰੇਸ਼ੋ ਕੀ ਆ, ਇਹਦਾ ਸਾਨੂੰ ਵਿਧਾਨ ਸਭਾ ਦੇ ਵਿੱਚ ਵਾਈਟ ਪੇਪਰ ਵੀ ਲਿਆਉਣਾ ਚਾਹੀਦਾ ਤਾਂ ਕਿ ਅਸਲੀਅਤ ਲੋਕਾਂ ਦੇ ਸਾਹਮਣੇ ਔਰ ਦੇਸ਼ ਦੇ ਸਾਹਮਣੇ ਆਵੇ ਵੀ ਸਾਡੇ ਨਾਲ, ਪੰਜਾਬ ਨਾਲ ਕਿੰਨਾ ਕੁ ਧੱਕਾ ਹੋ ਰਿਹਾ। ਔਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆ ਜਿਹੜੇ ਤੁਹਾਡੇ ਦਿੱਲੀ ਦੇ ਆਕਾ ਹੈ ਨਾ, ਇਹਨਾਂ ਨੇ ਤਾਂ ਫੋਨ ਬੰਦ ਕਰਨਾ ਤੇ ਚਲੇ ਜਾਣਾ। ਭਗਵੰਤ ਮਾਨ ਜੀ, ਪੰਜਾਬ 'ਚ ਤਾਂ ਆਪਾਂ ਰਹਿਣਾ ਤੇ ਲੋਕਾਂ ਨੂੰ ਆਪਾਂ ਨੂੰ ਲੋਕਾਂ ਨੇ ਪੁੱਛਣਾ ਵੀ ਤੁਸੀਂ ਕੀ ਕੀਤਾ ਸੀ, ਤੇ ਆਪਾਂ ਉਸ ਟਵੀਟੋ ਟਵੀਟੀ ਰਹਿਣ ਦਈਏ, ਉੱਥੇ ਧਰਨੇ ਲਾਉਣੇ। ਮੈਂ ਕਹਿੰਦਾ ਚਲੋ ਸਰਕਾਰ ਆ, ਪਤਾ ਨਹੀਂ ਹੁਣ ਇਹਨਾਂ ਦੀ ਮਾਨਸਿਕਤਾ ਕੀ ਆ ਵੀ ਸਰਕਾਰ ਵੀ ਧਰਨੇ ਲਾਉਂਦੀ ਹੁੰਦੀ ਆ, ਲੇਕਿਨ ਆਪਾਂ ਇਹਨੂੰ ਵਿਧਾਨ ਸਭਾ 'ਚ ਲਿਆ ਕੇ ਤਾਂ ਇਹਦਾ ਅਸਲੀ ਗੱਲ ਹੈ ਇਹਨੂੰ ਰੱਦ ਕਰੀਏ, ਇਹ ਜਿਹੜਾ ਡੈਮ ਸੇਫਟੀ ਐਕਟ ਆ ਇਹਨੂੰ ਰੱਦ ਕਰੀਏ, ਕਿਉਂਕਿ 3 ਸਾਲ ਆਪਣੇ ਕੋਲ ਸਮਾਂ ਸੀਗਾ, ਨਾ ਅਸੀਂ ਸੁਪਰੀਮ ਕੋਰਟ 'ਚ ਗਏ ਆ ਨਾ ਅਸੀਂ ਬਾਕੀ ਰਾਜਾਂ ਨੂੰ ਇਕੱਠਾ ਕੀਤਾ ਔਰ ਨਾ ਇਹਦੇ ਤੇ ਕੋਈ ਅਸੀਂ ਅੱਜ ਤੱਕ ਕਾਰਵਾਈ ਕੀਤੀ ਆ। ਹੁਣ ਤਾਂ ਇਹ ਆ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨੇੜੇ ਆਈ ਜੰਜ, ਹੁਣ ਉਹਨਾਂ ਨੇ ਕੱਲ ਕਰ ਹੀ ਦਿੱਤਾ। ਉਹਨਾਂ ਨੇ ਸਾਡੀ ਧੌਣ ਤੇ, ਅਸਲੀ ਗੱਲ ਹੈ, ਗੋਡਾ ਰੱਖ ਕੇ ਇਹ ਕੰਮ ਕੀਤਾ ਹੈਗਾ ਤੇ ਇਹਨੂੰ ਸਾਨੂੰ ਅਕ੍ਰੋਸ ਦਾ ਪਾਰਟੀ ਲਾਈਨ, ਅਕ੍ਰੋਸ ਦਾ ਪੰਜਾਬੀਅਤ। ਤੇ ਮੈਂ ਜਿੰਨੇ ਪ੍ਰੈਸ ਦੇ ਦੋਸਤ ਵੀ ਆਏ ਆ, ਭਰਾ, ਇਹ ਪੰਜਾਬ ਸਾਰਾ ਆਪਣਾ ਸਾਰਿਆਂ ਦਾ ਸਾਂਝਾ ਆ, ਕਿਸੇ ਪਾਰਟੀ ਦਾ ਨਹੀਂ ਹੈ, ਕਿਸੇ ਕਿਸੇ ਦਾ ਨਹੀਂ ਹੈ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਆਪਾਂ ਲੈ ਕੇ ਜਾਈਏ। ਇਹ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਸਾਂਝੀ ਬਣਦੀ ਆ ਵੀ ਇਹ ਨਾ ਹੋਵੇ ਕਿਤੇ ਵੀ ਇਹ ਮਤਲਬ ਉਹ ਉੱਥੇ ਕੀ ਰਹਿ ਜਾਵੇ ਜਿੱਥੇ ਕਿਸੇ ਨੂੰ ਪਤਾ ਲੱਗੇ, ਕਿਸੇ ਨੂੰ ਪਤਾ ਨਾ ਲੱਗੇ। ਗੱਲ ਤੁਸੀਂ ਵੀ ਸਮਝਦੇ ਆ, ਗੱਲ ਮੈਂ ਵੀ ਸਮਝਦਾ, ਗਲਾ ਗੁਲਾ ਇਹ ਨਹੀਂ ਸਾਰਿਆਂ ਦਾ ਬਹੁਤ ਘੁੱਟਿਆ ਆ, ਲੇਕਿਨ ਆਪਾਂ ਜਿਹੜੀ ਪੰਜਾਬੀਅਤ ਆ ਉਹਦੇ ਤੇ ਪਹਿਰਾ ਦਈਏ। ਮੈਂ ਤਾਂ ਇੰਨੀ ਕੁ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਔਰ ਇਸ ਗੱਲ ਲਈ ਕਿ ਤੁਸੀਂ ਅੱਜ ਸਾਰੇ ਇਸ ਸਮੇਂ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਮੈਂ ਹੁਣ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਬੇਰੀ ਸਾਹਿਬ ਕਿਉਂਕਿ ਇਹ ਕਿਸੇ ਫੰਕਸ਼ਨ ਤੇ ਸੀਗੇ ਤੇ ਮੈਂ ਫਿਰ ਇਹਨਾਂ ਨੂੰ ਵੀ ਬੇਨਤੀ ਕੀਤੀ ਵੀ ਆ ਜਾਓ, ਆਪਣੀ ਪਾਰਟੀ ਦੀ ਗੱਲ ਹੈਗੀ ਆ, ਆਪਣੇ ਸਿਸਟਮ ਦੀ ਗੱਲ ਹੈ, ਪੰਜਾਬ ਦੀ ਗੱਲ ਹੈ, ਤਾਂ ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਪ੍ਰਗਟ ਜੀ, ਕਿਵੇਂ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਘੇਰਾ ਪਾਇਆ ਗਿਆ ਉੱਥੇ ਨੰਗਲ ਡੈਮ ਨੂੰ, ਚਾਬੀਆਂ ਜਿਹੜੀਆਂ ਹੈਗੀਆਂ ਹਰਜੋਤ ਬੈਂਸ ਨੇ ਲੈ ਲਈਆਂ ਕੰਟਰੋਲ ਦੀਆਂ ਉੱਥੇ ਦੇ, ਤੇ ਸੀਐਮ ਸਾਹਿਬ ਨੇ ਆ ਕੇ ਪੀਸੀ ਕੀਤੀ, ਕਹਿ ਰਹੇ ਕਿ 1700 ਕਿਊਸਿਕ ਪਾਣੀ ਜਿਹੜਾ ਜ਼ਿਆਦਾ ਹੈ, ਉਸ ਤੋਂ ਜ਼ਿਆਦਾ ਆਪਾਂ ਦੇਈਦਾ ਹੈ, ਲੇਕਿਨ ਉਹ ਜਿੰਨਾ ਮੰਗ ਰਹੇ ਉਹਨਾਂ ਪਾਣੀ ਨਹੀਂ ਦੇਵਾਂਗੇ।
ਦੇਖੋ, ਅਸਲੀਅਤ ਗੱਲ ਹੈ ਕਿ ਇਹ ਨੌਟੰਕੀ ਕਰਦੇ ਹਰ ਚੀਜ਼ ਦੇ ਵਿੱਚ। ਮੈਂ ਥੋੜਾ ਜਿਹਾ ਬੈਕਗ੍ਰਾਉਂਡ 'ਚ ਵੈਸੇ ਬਹੁਤਾ ਜਾਂਦਾ ਨਹੀਂ ਹੁੰਦਾ, ਜਿੰਨੇ ਨਹੀਂ ਯੂ ਟਰਨ ਮਾਰੇ ਆ, ਕਿਉਂਕਿ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕੰਟੈਂਟ ਬਣਾ ਕੇ ਚਲਾਉਣਾ ਆਉਂਦਾ। ਗੱਲ ਇੰਨੀ ਕੀ ਆ, ਚਾਹੇ ਆ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਇਦਾਂ ਦੀਆਂ, ਕਿਉਂਕਿ 3 ਸਾਲ ਦਾ ਸਮਾਂ ਸੀ ਯਾਰ। ਦੇਖੋ, 2021 ਦੇ ਅਖੀਰ ਦੇ ਵਿੱਚ ਇਹ ਕਾਨੂੰਨ ਬਣਿਆ, 22, 23 ਤੇ 24, ਤੇ ਅੱਜ ਆਪਾਂ 25 'ਚ ਬੈਠੇ ਆ। ਮੈਂ ਤੁਹਾਡੇ ਨਾਲ ਤਿੰਨ ਵੀਡੀਓ ਸ਼ੇਅਰ ਕੀਤੀਆਂ ਇਹਨਾਂ ਦੇ ਲੀਡਰਸ ਦੀਆਂ। ਉਹ ਇਸ ਕਰਕੇ ਕੀਤੀਆਂ ਵੀ ਇਹਨਾਂ ਦੀ ਮਾਨਸਿਕਤਾ ਤੇ ਇਹਨਾਂ ਦੀ ਕਹਿਣੀ ਤੇ ਇਹਨਾਂ ਦੀ ਕਰਨੀ, ਉਹਦੇ ਵਿੱਚ ਤੁਸੀਂ ਸਮਝ ਸਕਦੇ ਹੋ ਸਾਰਾ ਕੁਝ ਹੀ। ਮੈਂ ਇਸੇ ਕਰਕੇ ਕਿਹਾ ਵੀ ਯਾਰ, ਸਾਡੇ ਕੋਲ 96 ਐਮਐਲਏ ਇਹਨਾਂ ਦੇ ਆ, ਬਾਕੀ ਅਸੀਂ ਹੈਗੇ ਆ। ਅਸੀਂ ਇਹਨਾਂ ਨਾਲ ਇਸ ਕੰਮ ਲਈ ਸਾਡੀ ਪਾਰਟੀ ਤੇ ਅਸੀਂ ਸਾਰੇ ਐਮਐਲਏ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜਨ ਨੂੰ ਤਿਆਰ ਆ, ਪਰ ਕਮ ਸੇ ਕਮ ਗੱਲਾਂ ਨਾਲ ਨਹੀਂ, ਕਮ ਸੇ ਕਮ ਪ੍ਰੈਕਟੀਕਲ ਲੈਵਲ ਤੇ ਇਮੀਡੀਏਟਲੀ ਸਾਨੂੰ ਜਿਹੜੇ ਇਹਦੀ ਰੈਮਡੀ ਆ, ਉਹ ਸਾਨੂੰ ਲੈਣ ਦੀ ਜ਼ਰੂਰਤ ਹੈ।
ਲੇਕਿਨ ਸੈਂਟਰ ਗਵਰਨਮੈਂਟ ਨੂੰ ਲੈ ਕੇ ਤੁਸੀਂ ਇਹ ਗੱਲ ਕਹੀ ਕਿ ਪੰਜਾਬ ਰਾਜ ਸਰਕਾਰ ਦਾ ਮੁੱਦਾ ਹੈਗਾ ਹੈ, ਸੈਂਟਰ ਗਵਰਨਮੈਂਟ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ, ਕਿਤੇ ਨਾ ਕਿਤੇ ਤੁਸੀਂ ਜਿਹੜਾ ਬੀਜੇਪੀ ਨੂੰ ਸਪੋਰਟ ਕਰਦੇ ਹੋ।
ਨਹੀਂ, ਸਪੋਰਟ ਕਿਉਂ ਕਰਦੇ? ਮੈਂ ਤਾਂ ਕਹਿੰਦਾ ਖੋਹਿਆ ਹੀ ਬੀਜੇਪੀ ਨੇ, ਸਾਡੇ ਨਾਲ ਧੱਕਾ ਹੀ ਬੀਜੇਪੀ ਨੇ ਕੀਤਾ। ਇਹਦੇ 'ਚ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਇਸ ਗੱਲ ਤੇ ਕੋਈ ਸ਼ੱਕ ਹੋਵੇ ਵੀ ਇਹ ਜਿਹੜਾ ਕਾਨੂੰਨ ਬਣਾਇਆ, ਬੇਸਿਕਲੀ ਹੈ ਇਹ ਰਾਜਾਂ ਦਾ ਅਧਿਕਾਰ ਹੈ, ਲੇਕਿਨ
ਨਹੀਂ, ਬਣਾਇਆ ਕਿਹਨੇ ਸੀ?
ਕਾਨੂੰਨ ਕਿਹਨੇ ਬਣਾਇਆ ਹੈ?
ਬੀਜੇਪੀ ਦੀ ਸੈਂਟਰ ਸਰਕਾਰ ਨੇ ਬਣਾਇਆ।
ਅੱਛਾ।
ਬੀਜੇਪੀ ਦੀ ਸੈਂਟਰ ਸਰਕਾਰ ਨੇ ਜਿਹੜਾ ਡੈਮ ਸੇਫਟੀ ਐਕਟ ਆ, ਉਹਨੂੰ 2019 ਦੇ ਵਿੱਚ ਲੋਕ ਸਭਾ ਚੋਂ ਪਾਸ ਕੀਤਾ ਔਰ 2021 ਦੇ ਵਿੱਚ ਰਾਜ ਸਭਾ ਤੋਂ ਪਾਸ ਕੀਤਾ ਤੇ ਤਾਂ ਇਹ ਜਿਹੜਾ ਕਾਨੂੰਨ ਬਣਿਆ। ਔਰ ਉਸ ਕਾਨੂੰਨ ਦੇ ਤਹਿਤ ਜਿਹੜਾ ਇਹ, ਕਿਉਂਕਿ ਅਲਟੀਮੇਟਲੀ ਇਹ ਜਿਹੜੀਆਂ ਸਾਰੀਆਂ ਪਾਵਰਸ ਆ ਉਹਦੇ ਚੋਂ ਡਰਾ ਹੁੰਦੀਆਂ, ਤਾਂ ਕਿ ਸਾਡੇ ਜਿਹੜੇ ਡਾਇਰੈਕਟਰਸ ਆ ਉਹਨੂੰ ਉਹ ਘਟਾਏ ਗਏ ਆ। ਜਿਹੜਾ ਹੁਣ ਡਾਇਰੈਕਟਰ ਬਦਲਿਆ ਗਿਆ, ਐਕਚੁਅਲੀ ਮੈਨੂੰ ਲੱਗਦਾ ਕਿ ਸਾਡੇ ਸੀਐਮ ਸਾਹਿਬ ਸ਼ਾਇਦ ਅਪਡੇਟਡ ਨਹੀਂ ਹੈਗੇ, ਅਜੇ ਵੀ ਕਹੀ ਜਾਂਦੇ ਵੀ 60%। ਜੇ 60% ਭਾਗੀਦਾਰੀ ਸਾਡੀ ਹੋਵੇ ਤਾਂ ਫਿਰ ਕਿਸੇ ਦੀ ਜ਼ਰੂਰਤ ਕਿੱਦਾਂ ਆ ਵੀ ਇਹੋ ਜਿਹਾ ਜਿਹੜਾ ਇਸ਼ੂ ਆ ਉਹ ਜਿਹੜਾ ਆ ਇਮੀਡੀਏਟਲੀ ਉਹਨਾਂ ਦੀ ਫੇਵਰ ਦੇ ਵਿੱਚ ਹੋ ਜਾਵੇ।
ਸਰ, ਫੈਡਰਲਿਜ਼ਮ ਦੀ ਗੱਲ ਮੈਨੂੰ ਲੱਗਦਾ ਇਹਦੇ 'ਚ ਪਾਣੀ ਨਾਲੋਂ ਵੀ ਵੱਡੀ ਨਾਲ ਹੋ ਜਾਂਦੀ ਹੈ, ਕਿਉਂਕਿ ਸੰਘੀ ਢਾਂਚੇ ਨਾਲ ਦੇਸ਼ ਚੱਲਦਾ ਹੈ ਤੇ ਇਹ ਤਾਂ ਸੰਘੀ ਨੱਪਣ ਵਾਲੀ ਗੱਲ ਹੋ ਗਈ ਇੱਕ ਤਰ੍ਹਾਂ ਦੀ ਵੀ ਫੈਡਰਲਿਜ਼ਮ ਤਾਂ ਖੂੰਜੇ ਲਾਤਾ ਉਹਨਾਂ ਨੇ ਸਾਰਾ ਜਦੋਂ ਇਹ ਚੀਜ਼ਾਂ ਕਰਤੀਆਂ। ਉਧਰੋਂ ਜਿਹੜੇ ਯੂਨੀਅਨ ਮਿਨਿਸਟਰ ਬਣ ਗਏ ਨੇ ਹੁਣ ਖੱਟੜ ਸਾਹਿਬ, ਉਹ ਵੀ ਬੀਜੇਪੀ ਵਾਲੇ ਬਿਆਨ ਦੇਈ ਜਾਂਦੇ, ਯੂਨੀਅਨ ਵਾਲੀ ਉਹਦੇ 'ਚ ਵੀ ਕੋਈ ਗੱਲਬਾਤ ਨਹੀਂ।
ਦੇਖੋ, ਫੈਡਰਲ ਸਟਰਕਚਰ ਤਾਂ ਬਿਲਕੁਲ ਇਹਨਾਂ ਨੇ ਤਹਿਸ ਨਹਿਸ ਕਰ ਦਿੱਤਾ, ਕਿਉਂਕਿ ਆਪਾਂ ਉਹਦੇ ਤੇ ਕਿਤੇ ਅਲੱਗ ਵੀ ਕਰ ਲਾਂਗੇ, ਚਾਹੇ ਐਜੂਕੇਸ਼ਨ ਪਾਲਿਸੀ ਆ, ਚਾਹੇ ਜਿੰਨੀਆਂ ਪਾਵਰਸ ਹੈਗੀਆਂ, ਹੌਲੀ ਹੌਲੀ ਰਾਜਾਂ ਤੋਂ ਖੋਹ ਕੇ ਉਹ ਹੌਲੀ ਹੌਲੀ ਸੈਂਟਰਲਾਈਜ਼ ਕਰੀ ਜਾਂਦੇ ਆ, ਤਾਂ ਕਿ ਜਿਹਨੂੰ ਕਿਤੇ ਜਿੱਥੇ ਸਰਕਾਰ ਉਹਨਾਂ ਦੀ ਹੋਣਗੇ ਉਹਨਾਂ ਨੂੰ ਮਾੜਾ ਜਿਹਾ ਸਾਹ ਸੂਹ ਲੈ ਲੈਣ ਦੇਣਗੇ ਤੇ ਜਿੱਥੇ ਉਹਨਾਂ ਦੀ ਸਰਕਾਰ ਨਹੀਂ ਹੋਊਗੀ ਤੇ ਉੱਥੇ ਆਪਣੀ ਸੰਘੀ ਜਿਹੜੀ ਨੱਪੀ ਜਾਣਗੇ, ਤਾਂ ਕਿ ਸਾਨੂੰ ਕਿਤੇ ਸਾਹ ਆਉਣਾ ਵੀ ਜਿਹੜਾ ਔਖਾ ਹੋਊ।
ਫੈਡਰਲਿਜ਼ਮ ਦੇ ਹਮਲੇ ਨੂੰ ਕਿੱਦਾਂ ਦੇਖਦੇ?
ਲੇਕਿਨ ਜਦੋਂ ਤੁਸੀਂ ਕਹਿ ਰਹੇ ਕਿ ਵਿਧਾਨ ਸਭਾ ਦੇ ਵਿੱਚ 2021 ਚ ਕਾਨੂੰਨ ਪਾਸ ਹੋਇਆ ਸੀ, ਵਿਰੋਧ ਕਿਉਂ ਨਹੀਂ ਕੀਤਾ? ਉਦੋਂ ਤਾਂ ਕਾਂਗਰਸ ਸਰਕਾਰ ਸੀ।
2021 ਦੇ ਵਿੱਚ ਰਾਜ ਸਭਾ
ਰਾਜ ਸਭਾ 'ਚ।
ਅੱਛਾ।
ਰਾਜ ਸਭਾ 'ਚ ਦੋਸਤ ਇਹ ਦੋ ਇਸ਼ੂ ਹੈਗੇ ਆ ਆਪਾਂ ਨੂੰ ਬੇਸਿਕਲੀ। ਦੇਖੋ, 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆਂਦਾ ਸੀ, ਜਿਹਦੇ ਵਿੱਚ ਇਹ ਉਹ ਮਤੇ ਦੇ ਤਹਿਤ ਤੁਹਾਨੂੰ ਯਾਦ ਹੋਣਾ ਵੀ ਉਹ ਰੱਦ ਕੀਤਾ ਸੀ, ਪਰ ਉਹਦੇ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ ਉਹ ਅੱਜ ਉਹਨੂੰ ਦੂਰ ਕਰਨ ਦੀ ਜ਼ਰੂਰਤ ਹੈ। ਉਹਦੇ ਵਿੱਚ ਹੀ ਜਿਹੜਾ ਇਹਦਾ ਐਕਟ ਦੀਆਂ ਧਾਰਾਵਾਂ 78, 79 ਤੇ 80 ਆ, ਉਹਨੂੰ ਰੱਦ ਕਰਨ ਦੀ ਮੈਂ ਕਹਿੰਦਾ ਕਮੀ ਪੇਸ਼ੀ ਸੀ, ਲੇਕਿਨ ਉਹਨੂੰ ਅੱਜ ਸਾਨੂੰ ਰੱਦ ਕਰਨ ਦੀ ਜ਼ਰੂਰਤ ਹੈ।
ਸਰ, ਉਦੋਂ ਤਾਂ ਰਾਇਲਟੀ ਮੰਗੀ ਜਾ ਰਹੀ ਸੀ ਪਾਣੀ ਦੀ, ਕਹਿੰਦੇ ਕਿ ਰਾਇਲਟੀ ਚਾਹੀਦੀ ਆ ਪਾਣੀ ਦੀ, ਜੇ ਸਾਡਾ ਪਾਣੀ ਜਾ ਰਿਹਾ ਸਾਨੂੰ ਰਾਇਲਟੀ ਮਿਲਣੀ ਚਾਹੀਦੀ। ਹਰ ਕੋਈ ਆਪਣੀ ਆਪਣੀ ਰਾਇਲਟੀ ਲੈਂਦਾ, ਜਿਹੜੀ ਜਿਹੜੀ ਚੀਜ਼ ਉਹਨਾਂ ਦੀ ਖਣਿਜ ਹੈ ਜਾਂ ਕੁਛ ਆ ਰਾਜਸਥਾਨ ਤੇ।
ਪੰਜਾਬ ਨਾਲ ਦੋਸਤ ਹਮੇਸ਼ਾ ਧੱਕਾ ਹੁੰਦਾ। ਦੇਖੋ, ਆਪਾਂ ਕੋਲਾ ਲਿਆਉਂਦੇ ਆ ਝਾਰਖੰਡ ਤੋਂ, ਆਪਾਂ ਪੱਥਰ ਲਿਆਉਂਦੇ ਆ ਰਾਜਸਥਾਨ ਤੋਂ, ਆਪਾਂ ਨੂੰ ਉੱਥੇ ਰਾਇਲਟੀ ਦੇਣੀ ਪੈਂਦੀ ਨਾ। ਤੇ ਪੰਜਾਬ ਨਾਲ ਇਹੋ ਜਿਹਾ ਧੱਕਾ ਵੀ ਸਾਡਾ ਪੰਜਾਬ ਦਾ ਪਾਣੀ ਪਹਿਲਾਂ ਇਹਨਾਂ ਨੇ ਬੇਸਿਕਲੀ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ ਉਹਦੀ ਅਮੈਂਡਮੈਂਟ ਕਰਕੇ ਹੀ ਸਾਡੇ ਕੋਲੋਂ ਪਾਣੀ ਖੋਹਿਆ।
ਮੈਂ ਨਹੀਂ ਕਹਿੰਦਾ ਕੋਈ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਨੇ ਕੀਤਾ ਹੋਵੇ, ਕਿਸੇ ਸਰਕਾਰ ਨੇ ਕੀਤਾ ਹੋਵੇ, ਪਰ ਅੱਜ ਸਾਨੂੰ ਪੰਜਾਬ ਨਾਲ, ਕਿਉਂਕਿ ਪੰਜਾਬ ਕੋਲ ਪਾਣੀ ਦੀ ਕਮੀ ਆ ਬਹੁਤ, ਪਿਛਲੇ ਪਾਸੇ ਡੈਮਾਂ ਦੇ ਵਿੱਚ ਬਹੁਤ ਪਾਣੀ ਘਟ ਗਿਆ, ਕਿਉਂਕਿ ਹਰ ਬੰਦੇ ਨੂੰ ਪਤਾ ਕਿ ਜਿਹੜੀ ਰੇਸ਼ੋ ਆ, ਉਹ ਪੰਜਾਬ ਦੇ ਵਿੱਚ ਪਾਣੀ ਡੈਮਾਂ ਦੇ ਵਿੱਚ ਬਹੁਤ ਘਟ ਗਿਆ। ਸਾਡਾ ਕਿਸਾਨ ਜਿਹੜਾ ਆ, ਉਹ ਆਲਰੇਡੀ ਸਟ੍ਰੈਸਡ ਹੈਗਾ ਤੇ ਜਦੋਂ ਉਹਨੂੰ ਪਾਣੀ ਹੋਰ ਨਾ ਮਿਲਿਆ ਤੇ ਉਹ ਅਲਟੀਮੇਟਲੀ ਹੋਰ ਕਿਤੇ ਨਾ ਕਿਤੇ ਮਾੜੇ ਪਾਸੇ ਵੱਲ ਨੂੰ ਜਾਂਦਾ।
ਪ੍ਰਗਟ ਜੀ, ਤਾਂ ਬੇਸ਼ੱਕ ਤੁਸੀਂ 3 ਸਾਲ ਬਾਅਦ ਇਹ ਮੁੱਦਾ ਚੱਕ ਕੇ ਲਿਆਏ ਹੋ, ਲੇਕਿਨ ਵਿਪਕਸ਼ ਕੋਈ
ਜੇ ਡੈਮਾਂ ਦੀ ਤੁਸੀਂ ਗੱਲ
ਚੱਕ ਕੇ ਲਿਆ ਮੰਮਾ, ਹੋਇਆ ਹੀ ਅੱਜ।
ਵੀ ਹੈ, ਕਾਂਗਰਸ ਜਾਂ ਬੀਜੇਪੀ ਹੈ, ਕਿਸੇ ਨੇ ਵੀ 3 ਸਾਲ ਆਪਾਂ ਸ਼ਾਂਤ ਕਿਉਂ ਬੈਠੇ ਰਹੇ? ਕਿਉਂਕਿ ਜਿਹੜੇ ਵਾਅਦੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ 3 ਸਾਲ ਪਹਿਲੇ ਕੀਤੇ ਸੀਗੇ ਸੱਤਾ 'ਚ ਆਉਣ ਤੋਂ ਪਹਿਲੇ, ਉਹਦੇ ਤੇ ਆਪਾਂ ਕਿਉਂ ਨਹੀਂ ਬੋਲਦੇ ਆ?
ਓਏ ਹੋਣੀ ਹੋਇਆ।
ਨਹੀਂ, ਮੈਂ ਤਾਂ ਹਮੇਸ਼ਾ ਹੀ ਬੋਲਦਾ। ਮੈਂ ਤਾਂ ਚਲੋ ਇੱਥੇ ਕਿਤੇ ਸ਼ਾਇਦ ਹੋ ਸਕਦਾ ਵੀ ਜਲੰਧਰ ਘੱਟ ਪ੍ਰੈਸ ਕਾਨਫਰੰਸ
ਘੱਟ ਬੋਲ।
ਜਿਹੜੀ
ਕਰਦਾ ਹੋਵਾਂ।
ਅੱਛਾ ਪ੍ਰਗਟ ਜੀ,
ਜਿਹੜੀ
ਯੁੱਧ ਨਸ਼ੇ ਵਿਰੁੱਧ ਦੀ ਗੱਲ ਕੀਤੀ ਤੁਸੀਂ
ਰਵਨੀਤ ਬਿੱਟੂ ਨੇ ਬਿਆਨ ਦਿੱਤਾ ਆ।
ਉਹ ਇੱਕ ਮਿੰਟ।
ਰਵਨੀਤ ਬਿੱਟੂ ਕਹਿ ਰਿਹਾ ਕਿ ਇੱਕ ਪਾਸੇ ਪੂਰਾ ਦੇਸ਼ ਜਿਹੜਾ ਪਾਕਿਸਤਾਨ ਦੇ ਖਿਲਾਫ ਖੜਾ ਹੋ ਰਿਹਾ ਹੈ, ਇੱਥੇ ਕਿਤੇ ਪਾਣੀਆਂ ਨੂੰ ਲੈ ਕੇ ਜਿਹੜਾ ਆਪਸ 'ਚ ਲੜੀ ਜਾ ਰਿਹਾ ਹਰਿਆਣਾ ਪੰਜਾਬ। ਉਹ ਕਹਿੰਦੇ ਪਹਿਲਾਂ ਦੇਸ਼ ਦੀ ਲੜਾਈ ਤਾਂ ਲੜ ਲਓ, ਇਹ ਤਾਂ ਬਾਅਦ 'ਚ ਵੀ ਹੋਈ।
ਯਾਰ ਦੇਖੋ, ਦੇਸ਼ ਦੀ ਲੜਾਈ ਤਾਂ ਪੰਜਾਬ ਸਭ ਤੋਂ ਮੋਹਰੇ ਹੋ ਕੇ ਲੜਦਾ ਹੈ। ਕਿਹਨੂੰ ਭੁਲੇਖਾ ਆ? ਕਿਹਨੂੰ ਸਰਟੀਫਿਕੇਟ ਲੈਣ ਦੀ ਜ਼ਰੂਰਤ ਆ?
ਇਹ ਰਵਨੀਤ ਬਿੱਟੂ ਨੇ ਕਿਹਾ।
ਯਾਰ, ਬੀਜੇਪੀ ਕੋਲੋਂ ਸਾਨੂੰ ਦੇਸ਼ ਪ੍ਰੇਮ ਪ੍ਰਤੀ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਨੂੰ ਇਹ ਪਤਾ ਵੀ ਜਦੋਂ ਵੀ ਕਿਤੇ ਦੇਸ਼ ਦੇ ਉੱਤੇ ਕਿਤੇ ਵੀ ਆਫਤ ਆਈ ਆ ਤੇ ਪੰਜਾਬੀ ਸਭ ਤੋਂ ਮੂਹਰੇ ਖੜਾ ਹੁੰਦਾ। ਅੱਜ ਵੀ ਪੰਜਾਬੀ ਸਭ ਤੋਂ ਮੂਹਰੇ ਖੜਾ।
ਪ੍ਰਗਟ ਜੀ, ਤੁਸੀਂ ਯੁੱਧ ਨਸ਼ਾ ਵਿਰੁੱਧ ਤੇ ਗੱਲ ਕੀਤੀ ਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਉਹ ਸਹੀ ਨਹੀਂ ਚੱਲ ਰਿਹਾ, ਲੇਕਿਨ ਸਰਕਾਰ ਕਾਫੀ ਕਾਰਵਾਈਆਂ ਕਰ ਰਹੀ। ਜਲੰਧਰ 'ਚ ਕਾਫੀ ਕਾਰਵਾਈਆਂ ਹੋਈਆਂ, ਲੁਧਿਆਣੇ 'ਚ ਵੀ ਤਕਰੀਬਨ 60 ਦੇ ਨੀਅਰ ਅਬਾਊਟ ਕਾਰਵਾਈਆਂ ਹੋਣ ਵਾਲੀਆਂ।
ਆਪਾਂ ਦੋਸਤ ਜੇ ਇੱਕ ਦੋ ਦਿਨਾਂ 'ਚ ਆਪਾਂ ਬਹਿ ਲਾਂਗੇ, ਭਾਵੇਂ ਇੱਥੇ ਪ੍ਰੈਸ ਕਾਨਫਰੰਸ ਕਰ ਲਾਂਗੇ, ਮੈਂ ਤੁਹਾਨੂੰ ਸਾਰਾ ਡਾਟਾ ਕੱਢ ਕੇ ਦੇ ਦੂੰਗਾ ਵੀ ਅਸਲੀਅਤ ਕੀ ਹੈ।
ਜੇ ਕੇਂਦਰ ਸਰਕਾਰ ਨੇ ਇਹ ਜਿਹੜਾ ਡੈਮ ਸੇਫਟੀ ਐਕਟ ਜਿਹੜਾ ਤੁਸੀਂ ਕਹਿੰਦੇ ਕੇਂਦਰ ਸਰਕਾਰ ਨੇ ਬਣਾਇਆ, ਤੇ ਤੁਸੀਂ ਕਹਿੰਦੇ ਪੰਜਾਬ ਵਿਧਾਨ ਸਭਾ ਦਾ ਜਿਹੜਾ ਆਪਾਂ ਸੈਸ਼ਨ ਬੁਲਾ ਕੇ ਉਹਦੇ ਵਿੱਚ ਕਿੱਦਾਂ ਹੋਏਗਾ ਫਿਰ?
ਸੀਐਮ
ਨਹੀਂ, ਇਹ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੀਤਾ ਸੀ। ਸਾਨੂੰ ਉਹਦੇ ਲਈ ਲੜਨ ਦੀ ਜ਼ਰੂਰਤ ਹੈ, ਸਾਨੂੰ ਉਹਦੇ ਅਗੇਂਸਟ ਖੜਨ ਦੀ ਜ਼ਰੂਰਤ ਹੈ। ਜਿਹੜੀਆਂ ਧਾਰਾਵਾਂ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਜਿਹੜੀਆਂ ਧਾਰਾਵਾਂ ਤਿੰਨ ਹੈਗੀਆਂ, ਉਹ ਜਦੋਂ ਕੈਂਸਲ ਹੋ ਜਾਂਦੀਆਂ, ਉਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਟੈਕਨੀਕਲੀ ਕਵਰ ਹੋ ਜਾਂਦੀਆਂ।
ਪਰ ਇਹ ਲੰਬਾ ਪ੍ਰੋਸੈਸ ਹੈਗਾ ਨਾ ਫਿਰ ਇਹ ਲੰਬਾ।
ਸਰ।
ਨਹੀਂ, ਲੰਬਾ ਕਿਉਂ ਆ? ਇੱਕ ਕੱਲ ਨੂੰ ਸੱਦ ਲੈਣ ਜਾਂ 3 ਦਿਨ ਦਾ ਨੋਟਿਸ ਦੇ ਕੇ ਸੱਦ ਲੈਣ, 5 ਦਿਨ ਦਾ ਨੋਟਿਸ ਦੇ ਕੇ ਸੱਦ ਲੈਣ, it is a matter of few days.
ਤੁਹਾਨੂੰ ਕੀ ਲੱਗਦਾ
ਇਹ ਤਾਂ ਅਸਲੀ ਗੱਲ ਹੈ, ਜਾਨ ਹੈ ਨਹੀਂ। ਅਸਲੀ ਬੀ ਟੀਮ ਹੈ ਬੀਜੇਪੀ ਦੀ, ਇਸ ਕਰਕੇ ਸਾਰਾ ਕੁਝ ਕਰਦੀ ਹੈ। ਇਹ ਤਾਂ ਸਿਰਫ ਸੋਸ਼ਲ ਮੀਡੀਆ ਤੇ। ਅੱਛਾ, ਕਦੀ ਤੁਸੀਂ ਦੇਖਿਆ ਵੀ ਸਰਕਾਰ ਹੀ ਧਰਨੇ ਲਾਉਂਦੀ ਹੋਵੇ? ਬਈ ਜਦੋਂ ਤੁਸੀਂ 3 ਸਾਲ ਸੁੱਤੇ ਰਹੇ ਤੇ ਹੁਣ ਸਰਕਾਰ ਧਰਨਾ ਲਾਉਣ ਲੱਗ ਪਈ, ਤੇ ਆਪਾਂ ਨੂੰ ਪਤਾ ਸਰਕਾਰ ਦੇ ਜਿਹੜੀ ਓਪੋਜੀਸ਼ਨ ਹੁੰਦਾ, ਉਹ ਤਾਂ ਧਰਨਾ ਲਾਵੇ ਲਾਵੇ, ਸਰਕਾਰ ਧਰਨਾ ਲਾਉਣ ਲੱਗੀ ਹੈ।
ਸੀਐਮ ਸਾਹਿਬ ਤਾਂ
ਸਰ, ਕਿਤੇ 2027 ਦੀ ਤਿਆਰੀ ਤੇ ਨਹੀਂ ਹੈਗੀ?
ਪ੍ਰਗਟ ਜੀ, ਪਹਿਲਗਾਮ 'ਚ ਜੋ ਹੋਇਆ ਹਾਦਸਾ ਹੋਇਆ ਬੀਤੇ ਦਿਨੇ, ਉਹਨੂੰ ਲੈ ਕੇ ਜਿਸ ਤਰ੍ਹਾਂ ਕਿ ਕੇਂਦਰ ਸਰਕਾਰ ਨੇ ਪਾਕਿਸਤਾਨ ਦਾ ਪਾਣੀ ਬੰਦ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਪੰਜਾਬ ਨੂੰ ਲੈ ਕੇ ਤੁਸੀਂ ਜਿਹੜਾ ਮੁੱਦਾ ਚੱਕਿਆ?
ਕਿਹੜੀ ਗੱਲ ਕਰਦੇ ਤੁਸੀਂ?
ਪਾਕਿਸਤਾਨ ਦਾ ਜਿਹੜਾ ਪਾਣੀ ਸਰ ਬੰਦ ਕੀਤਾ ਤੇ ਆਪਾਂ ਪੰਜਾਬ ਦੇ ਪਾਣੀ ਨੂੰ ਲੈ ਕੇ
ਦੇਖੋ, ਸਾਡੇ ਦੇਸ਼ ਦੀ ਸਰਕਾਰ ਨੂੰ ਪਾਕਿਸਤਾਨ ਨਾਲ ਫਰਮਲੀ ਡੀਲ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੇ ਜਿਹੜੇ ਇਸ਼ੂ ਹੈਗੇ ਆ, ਜਿਹੜੇ ਹਮੇਸ਼ਾ ਸਾਡੇ ਦੇਸ਼ ਦੀ ਸ਼ਾਂਤੀ ਭੰਗ ਕਰਦੇ ਆ, ਉਹਦੇ ਲਈ ਸਿਰਫ ਗੱਲਾਂ ਗੁੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਦੇ ਲਈ ਫਰਮ ਜਿਹੜਾ ਸਾਨੂੰ ਸਟੈਂਡ ਲੈਣਾ ਚਾਹੀਦਾ।
ਸਰ, ਤੁਸੀਂ ਸਰਕਾਰ ਦੇ ਧਰਨਿਆਂ ਦੀ ਗੱਲ ਕੀਤੀ, ਜਦੋਂ ਆਪਣੇ ਕੇਜਰੀਵਾਲ ਸਾਹਿਬ ਨੇ ਬਿਆਨ ਦਿੱਤਾ ਕਿ ਦੋਵੇਂ ਰਾਜਾਂ ਦੇ ਹੱਕਾਂ ਦੀ ਗੱਲ ਕੀਤੀ, ਉਸ ਵੇਲੇ ਸੀਐਮ ਸਾਹਿਬ ਮਤਲਬ ਕਿ ਨਾਲ ਸਹਿਮਤੀ ਸੀਗੇ, ਕੋਈ ਗੱਲਬਾਤ ਨਹੀਂ ਕੀਤੀ। ਹੁਣ ਧਰਨੇ ਲਾਉਣ ਦੀ ਲੋੜ ਪੈ ਰਹੀ ਹੈ, ਨੰਗਲ ਡੈਮ ਵੀ ਪਹੁੰਚ ਕੇ ਧਰਨੇ ਲਾਉਣ।
ਸੀਐਮ ਸਾਹਿਬ ਤਾਂ ਉਦੋਂ ਵੀ ਲੋਕ ਸਭਾ ਦੇ ਮੈਂਬਰ ਸੀ ਜਦੋਂ ਇਹ ਲੋਕ ਸਭਾ ਦੇ ਵਿੱਚੋਂ ਬਿੱਲ ਪਾਸ ਹੋਇਆ। ਸੀਐਮ ਸਾਹਿਬ ਤਾਂ, ਮੈਂ ਕਿਉਂਕਿ ਚੈੱਕ ਕੀਤਾ, ਮੈਂ ਕਿਹਾ ਸ਼ਾਇਦ ਇਹਨਾਂ ਨੇ ਕਿਤੇ ਉੱਥੇ ਵਿਰੋਧ ਕੀਤਾ ਹੋਵੇ। ਸਾਊਥ ਦੇ ਕੁਝ ਐਮਪੀਜ਼ ਨੇ ਵਿਰੋਧ ਕੀਤਾ, ਇੱਕ ਸਾਊਥ ਦੇ ਐਮਪੀ ਨੇ ਪੀਆਈਐਲ ਵੀ ਪਾਈ, ਲੇਕਿਨ ਭਗਵੰਤ ਮਾਨ ਜੀ ਨੇ ਤਾਂ ਬਿਲਕੁਲ ਉੱਥੇ ਮੈਨੂੰ ਲੱਗਦਾ ਕਿਸੇ ਹੋਰ ਅਵਸਥਾ ਸ਼ਾਇਦ ਹੋਣ। Thank you very much.
Sir, 2027 ਦੀ ਤਿਆਰੀ ਦੇਣੀ ਕਾਂਗਰਸ ਔਰ ਆਪ ਪਾਰਟੀ ਵਾਸਤੇ, ਸਹਾਨੁਭੂਤੀ ਵੱਲ ਲੈਣ ਵਾਸਤੇ?
ਨਹੀਂ, ਇਹਦੇ ਚ ਸਹਾਨੁਭੂਤੀ ਯਾਰ, ਪਾਣੀ ਸਾਡਾ ਉਹ ਲੁੱਟ ਕੇ ਲੈ ਜਾਣਾ ਤੇ ਸਾਨੂੰ ਸਹਾਨੁਭੂਤੀ ਕਾਹਦੀ ਹੈ ਯਾਰ? Thank you.
ਇੱਕ ਮਿੰਟ ਰੁਕ ਜਾਓ।